ਇਹਨੀ ਪ੍ਰਾਣੇ ਦਰਵਾਜੇ ਪ੍ਰਾਣੇ ਕਰ ਜੇ ਗੁਰੂ ਸਾਹਿਬ ਨੇ ਆਪ ਆ ਕੇ ਕਰਤਾਰਪੁਰ ਵਸਾਇਆ ਸੀਗਾ ਉਸ ਸਮੇਂ ਦੇ ਘਰ ਤੁਸੀਂ ਦੇਖੋ ਪਲਦਾ ਰੁੱਖ ਸਾਹਮਣੇ ਰੱਖਿਆ ਹੋਇਆ ਔਰ ਐਸੀ ਜਗ੍ਹਾ ਤੇ ਬੈਠ ਕੇ ਤਨਤਨ ਗੁਰੂ ਹਰਗੋਬਿੰਦ ਸਾਹਿਬ ਪਾਸ਼ਾ ਜੀ ਚੌਪੜ ਖੇਡਦੇ ਸੀ ਔਰ ਉਹ ਚੌਪੜ ਅੱਜ ਵੀ ਬਣੀ ਹੋਈ ਹੈ ਜਿਹਨੂੰ ਅੱਜ ਤੁਸੀਂ ਕਹਿੰਦੇ ਹੋ ਸਤਰੰਜ ਜਦੋਂ ਗੁਰਨਾਨਕ ਸਾਹਿਬ ਜੀ ਦੀ ਗੱਲ ਕਰਦੇ ਹੋ ਆਪਾਂ ਬਾਣੀ ਚ ਸ਼ਬਦ ਆਉਂਦਾ ਕਿ ਸਤਰੰਜ ਬਾਜੀ ਪੱਕੇ ਨਾ ਹੋ ਕੱਚੀ ਆਵੇ ਸਾਰੀ ਤੇ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਸਥਾਨ ਹੈ ਲੁਧਿਆਣੇ ਦੇ ਵਿੱਚ ਗੁਰਦੁਆਰਾ ਸਤਰੰਜ ਸਾਹਿਬ ਤੇ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਪੰਜ ਕਲਾ ਸ਼ਸਤਰ ਸੀ ਉਹਦੇ ਵਿੱਚ ਵੀ ਸਤਰੰਜ ਬਣੀ ਹੋਈ ਸੀਗੀ ਇਹ ਸਾਡਾ ਇਤਿਹਾਸ ਹੈ ਕਿਤੇ ਕੱਲ ਨੂੰ ਕਹਿ ਦੇਣ ਵੀ ਕੋਈ ਬੰਦਾ ਵੀ ਇਦਾਂ ਗੁਰੂ ਹਰਗੋਬਿੰਦ ਸਾਹਿਬ ਜੀ ਸਤਰੰਜ ਖੇਡਦੇ ਹੁੰਦੇ ਸੀਗੇ ਆਹ ਸਤਰੰਜ ਜਿਹੜੀ ਖੇਡਦੇ ਹੁੰਦੇ ਸੀ ਉਹ ਤੁਹਾਨੂੰ ਸਤਰੰਜ ਮੈਂ ਵਿਖਾਉਣ ਲੱਗਿਆ ਇਹ ਅਸੀਂ ਇਸ ਜਗ੍ਹਾ ਨੂੰ ਮੱਥੇ ਤੇ ਹੱਥ ਲਾਉਂਦੇ ਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਜਦੋਂ ਛੁੱਟ ਕੇ ਆਉਂਦੇ ਨੇ ਜੀ ਉਸ ਤੋਂ ਬਾਅਦ ਫਿਰ ਜਿਹੜੇ ਜੰਗ ਜੁੱਦ ਲੜਨੇ ਹੁੰਦੇ ਨੇ ਮਹਾਰਾਜ ਨੇ ਉਹ ਫਿਰ ਇੱਥੇ ਬੈਠ ਕੇ ਪਲੈਨਿੰਗਾਂ ਕੀਤੇ ਜਾਂਦੇ ਸੀ ਪੈਂਦੇਖਾਂ ਦੇ ਨਾਲ ਇਸੇ ਜਗ੍ਹਾ ਦੇ ਉੱਤੇ ਬੈਠ ਕੇ ਤਨ ਗੁਰੂ ਹਰਗੋਬਿੰਦ ਸਾਹਿਬ ਪਾਸ਼ਾ ਨੇ ਪੈਂਦੇਖਾਂ ਦੇ ਨਾਲ ਇਸੇ ਜਗ੍ਹਾ ਤੇ ਬੈਠ ਕੇ ਆਹ ਬਣੇ ਹੋਏ ਨੇ ਖਾਨੇ ਜੀ 1 2 3 4 5 6 ਤੇ 7 1 2 3 4 5 6 7 8 9 10 11 12 ਤੇ ਇਧਰੋਂ ਆ ਬਣੇ ਹੋਏ ਨੇ ਜੀ ਆ ਸੈਂਟਰ ਹੈ ਤੇ ਇਧਰੋਂ ਵੀ ਆ ਉਧਰੋਂ ਤੁਹਾਨੂੰ ਦਿਖਾਈ ਦੇ ਰਿਹਾ ਹੋਣਾ ਇਹ ਸੈਂਟਰ ਪੁਆਇੰਟ ਹੈ ਇਹਦਾ ਜਿੱਥੇ ਮਹਾਰਾਜ ਕੰਤਨ ਗੁਰੂ ਹਰਗੋਬਿੰਦ ਸਾਹਿਬ ਪਾਸ਼ਾ ਜੀ ਆ ਕਰਕੇ ਸਤਰੰਜ ਖੇਡਦੇ ਹੁੰਦੇ ਸੀਗੇ 1 2 3 4 5 6 7 8 9 10 11 12 ਜਾਨੀ ਕਿ 12 ਇਧਰੋਂ ਨੇ 12 ਉਧਰੋਂ ਨੇ 12 ਇਧਰੋਂ ਨੇ 12 ਇਧਰੋਂ ਹੋ ਸਕਦਾ ਘਟ ਵੱਧ ਵੀ ਹੋਣ ਜਿਹੜੇ ਚੌਪੜ ਖੇਡਦੇ ਨੇ ਉਹਨਾਂ ਨੂੰ ਪਤਾ ਹੋਣਾ ਔਰ ਇਹ ਚੌਪੜ ਬਣੀ ਹੋਈ ਐ ਤੇ ਇਹ ਬਾਅਦ ਵਿੱਚ ਮਤਲਬ ਕੀ ਇਹ ਬਾਅਦ ਵਿੱਚ ਇਹਨੂੰ ਸੀਮੈਂਟ ਕੀਤਾ ਹੋਇਆ ਤੇ ਜਗ੍ਹਾ ਇਹੇ ਐ ਇਹ ਉਹ ਜਗ੍ਹਾ ਐ ਜੀ ਇਸੇ ਇਹ ਫੜਾ ਬਣਿਆ ਹੋਇਆ ਅਜੇ ਇੱਥੇ ਤੇ ਇਹ ਥੱਲੇ ਤੁਸੀਂ ਦੇਖੂਗੀ ਇਹ ਜਿਹੜੀ ਗੁਲਾਈ ਹੈ ਆ ਦੇਖੋ ਥੱਲੇ ਆਪ ਜੀ ਇਹ ਹੁਣ ਥੜੇ ਨੂੰ ਸੰਭਾਲਿਆ ਹੋਇਆ ਇਹ ਬਿਲਕੁਲ ਛੋਟੀ ਇੱਟ ਦੀ ਆ ਗੋਲ ਇੱਟਾਂ ਆਪ ਜੀ ਦੇਖ ਰਹੇ ਹੋ ਔਰ ਵੀਡੀਓ ਵੱਤੋਂ ਵੱਧ ਸ਼ੇਅਰ ਕਰੋ ਤੁਹਾਨੂੰ ਤਨ ਗੁਰੂ ਹਰਗੋਬਿੰਦ ਸਾਹਿਬ ਪਾਸ਼ਾ ਜੀ ਦਾ ਸੀ ਪੰਦੀ ਛੋੜ ਦਿਵਸ ਮਨਾ ਰਹੇ ਆ ਔਰ ਮਾਰਾ ਕਿਰਪਾ ਕਰਨ ਪ੍ਰਾਤਨ ਅਸਥਾਨਾਂ ਦੀ ਖੋਜ ਕਰਦੇ ਹੋਏ ਅਸੀਂ ਪਹੁੰਚੇ ਹਾਂ ਜੀ ਕਰਤਾਰਪੁਰ ਜਲੰਧਰ ਦੇ ਲਾਗੇ ਕਰਤਾਰਪੁਰ ਸਾਹਿਬ ਹੈ ਜਲੰਧਰ ਜਦੋਂ ਆਗੇ ਇੱਕ ਸਾਈਡ ਤੇ ਗੁਰਦੁਆਰਾ ਸਾਹਿਬ ਮਾਤਾ ਆਪਣਾ ਗੰਗਸਰਾ ਜੀ ਬਾਜ਼ਾਰ ਦੇ ਵਿੱਚ ਤੁਸੀਂ ਆ ਜਿਓ ਗੁਰਦੁਆਰਾ ਥੰਮ ਸਾਹਿਬ ਥੰਮ ਸਾਹਿਬ ਤੋਂ ਵੀ ਤੁਹਾਨੂੰ ਹੋਰ ਅੱਗੇ ਗਲੀਆਂ ਦੇ ਵਿੱਚ ਆਉਣਾ ਪਏਗਾ ਇਸ ਪਾਸੇ ਮਾਤਾ ਗੁਜਰਕੌਰ ਜੀ ਦਾ ਘਰ ਹੁੰਦਾ ਸੀਗਾ ਜਿੱਥੇ ਗੁਰਤੇਗ ਬਹਾਦਰ ਸਾਹਿਬ ਪਾਸ਼ਾ ਜੀ ਦੇ ਅਨੰਦ ਕਾਰਜ ਹੋਏ ਸੀ ਤੇ ਇਹ ਜਗ੍ਹਾ ਤੇ ਚੌਪੜ ਬਣੀ ਹੋਈ ਹੈ ਜੀ ਤੇ ਇਹ ਉਹ ਜਗ੍ਹਾ ਹੈ ਇਹ ਉਹ ਅਸਥਾਨ ਹੈ ਜਿੱਥੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਸ਼ਾ ਜੀ ਚੌਪੜ ਖੇលਦੇ ਹੁੰਦੇ ਸੀ ਜੀ ਤੇ ਇਹ ਕਿੰਨੇ ਸਤਕਾਰ ਦੇ ਨਾਲ ਇਸ ਆਸਥਾਨ ਨੂੰ ਪਰਿਵਾਰ ਵੱਲੋਂ ਕਹਿ ਲਈ ਆਪਾਂ ਜੋ ਸਿੱਖ ਸੰਗਤਾਂ ਇੱਥੇ ਦਰਸ਼ਨਾਂ ਵਾਸਤੇ ਹੁੰਦੀਆਂ ਨੇ ਉਹਨਾਂ ਵੱਲੋਂ ਇਹ ਸਾਮ੍ਹ ਕੇ ਰੱਖਿਆ ਹੋਇਆ ਔਰ ਇੱਥੇ ਇਹ ਨਹੀਂ ਵੀ ਕਿ ਤੱਕ ਗੁਰਦੁਆਰਾ ਬਣਾ ਦਿੱਤਾ ਮੈਨੂੰ ਮਾਫ਼ ਦੇ ਦਿਓ ਕਿ ਉਸ ਆਸਥਾਨ ਨੂੰ ਔਰ ਇਹ ਲਿਖਿਆ ਹੋਇਆ ਵੀ ਆਪ ਜੀ ਨੂੰ ਮੈਂ ਦਿਖਾਣਾ ਜੀ ਪਹਿਲਾਂ ਤਾਂ ਇਹ ਚਾਰ ਦੁਵਾਰੀ ਕੀਤੀ ਹੋਈ ਹੈ ਇਹ ਰੁੱਖ ਮੌਜੂਦ ਹੈ ਅੱਜ ਵੀ ਪਰ ਇਹਨੂੰ ਆਮ ਆਮ ਸੰਗਤ ਨੂੰ ਇਹਦੇ ਬਾਰੇ ਨਹੀਂ ਪਤਾ ਤੇ ਜਿਹੜੇ ਇਸ ਸਥਾਨ ਨੂੰ ਆ ਕੇ ਵੇਖਣਾ ਚਾਹੁੰਦੇ ਨੇ ਦੱਸਣਾ ਚਾਹੁੰਦੇ ਨੇ ਉਹ ਕਰਤਾਰਪੁਰ ਜਲੰਧਰ ਦੇ ਕੋਲ ਜਦੋਂ ਆਪ ਜੀ ਅੰਮ੍ਰਿਤਸਰ ਜਾਂਦੇ ਹੋ ਜਲੰਧਰ ਤੋਂ ਬਾਅਦ ਅੱਗੇ ਆਉਂਦਾ ਕਰਤਾਰਪੁਰ ਕਰਤਾਰਪੁਰ ਦੇ ਵਿੱਚ ਇਹ ਜਗ੍ਹਾ ਮੌਜੂਦ ਹੈ ਇਹ ਸਾਡੇ ਪਿੱਛੇ ਇੱਕ ਜਗ੍ਹਾ ਬਣੀ ਹੋਈ ਹੈ ਇੱਥੇ ਮਾਤਾ ਕੋਲਾ ਜੀ ਦਾ ਦੱਸਦੇ ਨੇ ਸਸਕਾਰ ਕੀਤਾ ਗਿਆ ਸੀਗਾ ਇੱਧਰ ਬਾਬਾ ਬੜਪਾਗ ਸਿੰਘ ਜੀ ਦਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਕੋਲ ਇਹ ਆਸਾਨ ਹੈ ਉਹ ਇਹਨਾਂ ਦੀ ਸੇਵਾ ਕਰਦੇ ਨੇ ਤਿੰਨ ਇੱਧਰ ਗੁਰਦੁਆਰਾ ਸਾਹਿਬ ਹੀ ਆ। ਇੱਧਰ ਬਾਬਾ ਸਾਹਿਬ ਜੀ ਅੱਜ ਜੀ ਨੂੰ ਇਤਿਹਾਸ ਵੀ ਪੜਾ ਦੇਣੇ ਆ। ਇਹ ਚੁਬੱਟਾ ਸਾਹਿਬ ਇਸ ਸ਼ਾਂਤੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਹਰ Rai ਸਾਹਿਬ ਜੀ ਨਿਵਾਸ ਰੱਖਦੇ ਰਹੇ ਇੱਥੇ ਇੱਕ ਬੜਾ ਚੌੜਾ ਖੂਹ ਸੀ ਇਸ ਖੂਹ ਦਾ ਜਲ ਬਾਗ ਨੂੰ ਪੈਂਦਾ ਸੀ ਜਲ ਨਾਲ ਬਾਗ ਦੇ ਫੁਫਾਰੇ ਚੱਲਦੇ ਹੁੰਦੇ ਸੀ ਜਿੰਨਾਂ ਵਿੱਚੋਂ ਫੁਫਾਰਾ ਗੁਰਦੁਆਰੇ ਦੇ ਚਵੱਚੇ ਵਿੱਚ ਲੱਗਿਆ ਹੋਇਆ ਸੀ ਇਹ ਚਵੱਚੇ ਦੇ ਕਿਨਾਰੇ ਬੈਠ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਭਜਨ ਕਰਦੇ ਸੀ ਇਸ ਚਵੱਚੇ ਦੀ ਥਾਂ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ ਬੀਬੀ ਕੌਲਾ ਜੀ ਦਾ ਸਮਾਦੀ ਅਸਥਾਨ ਗੁਰਦੁਆਰਾ ਚਵੱਚਾ ਸਾਹਿਬ ਦੇ ਨਾਲ ਬਾਗ ਵਿੱਚ ਬੀਬੀ ਕੋਲਾਂ ਜੀ ਦੀ ਸਮਾਦੀ ਸਥਾਨ ਹੈ ਇੱਥੇ 31 ਜੇਠ 1679 ਬਿਕਰਮੀ ਨੂੰ ਮਾਤਾ ਕੋਲਾਂ ਜੀ ਦਾ ਦਿਹਾਤ ਹੋਇਆ ਬੀਬੀ ਕੋਲਾਂ ਜੀ ਦੀ ਭਾਵਨਾ ਅਨੁਸਾਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅੰਤਮ ਸਮੇਂ ਉਹਨੂੰ ਇੱਥੇ ਹੀ ਪਹਾਰ ਕੇ ਦਰਸ਼ਨ ਦਿੱਤੇ ਤੇ ਅੰਤਮ ਸੰਸਕਾਰ ਕੀਤਾ ਚੌਪੜ ਸਾਹਿਬ ਬੀਬੀ ਕੋਲਾਂ ਜੀ ਦੇ ਸਥਾਨ ਦੇ ਪਾਸੇ ਹੀ ਦਰਖਤ ਹੀਟ ਚੌਪੜ ਬਣਿਆ ਹੋਇਆ ਹੈ ਇਸ ਦੁਆਰੇ ਦੁਆਲੇ ਚਾਰ ਦਿਵਾਰੀ ਹੈ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਪੈਂਦੇ ਖਾਂ ਜਰਨੈਲ ਨਾਲ ਇੱਥੇ ਚੌਪੜ ਖੇਡਿਆ ਕਰਦੇ ਸੀ ਅੱਜ ਸਾਡੇ ਬੱਚੇ ਅੱਜ ਗੇਮਾਂ 'ਚ ਲੱਗੇ ਹੋਏ ਨੇ ਤੇ ਕਹਿੰਦੇ ਕੁੜੀ ਸਾਡੀ ਸਟਾਰ ਆ ਕਾਦੇ ਤੇ ਟਿਕਟੋਕ ਦੇ ਉੱਤੇ ਮੁੰਡਾ ਸਾਡਾ ਫੌਜੀ ਆ ਕਾਦੇ ਦੇ ਉੱਤੇ ਪਬਜੀ ਦੇ ਉੱਤੇ ਗੇਮਾਂ ਗੁਰੂ ਸਾਹਿਬ ਨੇ ਵੀ ਖੇਡੀਆਂ ਨੇ ਪਰ ਕਿਹੜੀਆਂ ਚੌਪੜ ਖੇਡਦੇ ਸੀ ਦੁਸ਼ਮਣ ਕਿੱਧਰੋਂ ਆਉਣਾ ਦੁਸ਼ਮਣ ਤੇ ਵਾਰ ਕਿੱਥੋਂ ਕਰਨਾ ਕਿਹੜੀ ਚਾਲ ਚੱਲੂਗਾ ਤੇ ਸਾਹਨੇ ਕਿਹੜੀ ਚਾਲ ਚੱਲਣੀ ਆ ਸਾਡੇ ਗੁਰੂ ਸਾਹਿਬ ਜੀ ਨੇ ਜਿਹੜੀਆਂ ਰਵੈਤੀ ਖੇਡਾਂ ਸੀਆਂ ਉਹ ਸਾਡੇ ਕੋਲੋਂ ਦੂਰ ਹੋ ਗਈਆਂ ਗੁਰੂ ਹਰਗੋਬਿੰਦ ਸਾਹਿਬ ਜੀ ਚੌਪੜ ਖੇਡਦੇ ਰਹੇ ਗੁਰੂ ਗੋਬਿੰਦ ਸਿੰਘ ਮਹਾਰਾਜੀ ਚੌਪੜ ਖੇਡਦੇ ਰਹੇ ਤੇ ਜਿਹੜਾ ਪੰਜ ਕਲਾ ਸ਼ਸਤਰ ਹੈ ਅੱਜ ਸੂਰਤ ਦੇ ਵਿੱਚ ਪਿਆ ਉਹਦੇ ਉਹਦੇ ਉੱਤੇ ਵੀ ਪੰਜ ਕਲਾ ਸ਼ਸਤਰ ਵਿੱਚ ਇੱਕ ਚੌਪੜ ਹੁੰਦੀ ਸੀ ਬਣੀ ਆਨੰਦਪੁਰ ਸਾਹਿਬ ਦੇ ਨੇੜੇ ਵੀ ਜਦੋਂ ਗੁਰਗੋਬਿੰਦ ਸਿੰਘ ਮਹਾਰਾਜ ਤੇ ਹਮਲਾ ਕੀਤਾ ਉਸ ਸਮੇਂ ਮਹਾਰਾਜ ਨੇ ਉਹਨਾਂ ਦੁਸ਼ਮਣਾਂ ਦੇ ਤੇ ਹਮਲਾ ਕੀਤਾ ਉਹ ਵੀ ਚੌਪੜ ਖੇਡ ਰਹੀ ਸੀ ਕਿਉਂਕਿ ਰਾਜਨੀਤੀ ਜਿਹੜੀ ਐ ਜਦੋਂ ਧਰਮ ਦੀ ਗੱਲ ਕਰਦੇ ਆਪਾਂ ਧਰਮ ਤੇ ਰਾਜਨੀਤੀ ਜਦੋਂ ਵੱਖ ਕਰਕੇ ਨਹੀਂ ਦੇਖਣੀ ਜਦੋਂ ਇਕੱਠੀ ਕਰਕੇ ਦੇਖਦੇ ਆ ਕਿ ਪਹਿਲਾਂ ਧਰਮ ਆ ਫਿਰ ਰਾਜਨੀਤੀ ਐ ਤੇ ਉਹ ਰਾਜਨੀਤੀ ਇੱਥੇ ਬੈਠ ਕੇ ਗੱਲ ਕੀਤੀ ਜਾਂਦੀ ਸੀ ਚੌਪੜ ਦੇ ਉੱਤੋਂ ਸੋ ਕਦੇ ਵੀ ਆਪ ਜੀ ਕਰਤਾਰਪੁਰ ਜਲੰਧਰ ਦੇ ਕੋਲ ਜਦੋਂ ਕਰਤਾਰਪੁਰ ਸਾਹਿਬ ਉਹਨੇ ਗੁਰਦੁਆਰਾ ਥੰਮਸਾ ਉਹਦੇ ਨਾਲ ਹੀ ਇਹ ਗੁਰਦੁਆਰਾ ਸਬਚ ਬੱਚਾ ਸਾਹਿਬ ਐ ਤੇ ਇਹਦੇ ਪਿੱਛੇ ਚੌਪੜ ਸਾਹਿਬ ਬਣਿਆ ਹੋਇਆ ਇਹ ਛੋਟਾ ਜਿਹਾ ਨਿਸ਼ਾਨ ਸੇ ਲੱਗਿਆ ਹੋਇਆ ਪ੍ਰਾਤਨ ਇਹ ਸਥਾਨ ਇੱਥੋਂ ਪ੍ਰਾਤਨ ਤੁਹਾਨੂੰ ਗਲੀਆਂ ਦਿਖਾਉਣੇ ਆ ਬਾਜ਼ਾਰ ਦਿਖਾਉਣੇ ਆ ਜੁੜੇ ਰਹੋ ਜੀ ਗੁਰੂ ਸਾਹਿਬ ਜੀ ਦੇ ਘਰ ਕਿੱਦਾਂ ਦੇ ਤੇ ਜੇ ਤੁਸੀਂ ਸੰਗਤ ਜੀ ਥੱਲੇ ਲਿਖੋਗੇ ਵੀਡੀਓ ਥੋੜੀ ਲੰਬੀ ਕਰ ਦਿੰਦੇ ਆ ਮਾਤਾ ਵਿਦੂਤ ਕੌਰ ਦਾ ਘਰ ਇਧਰ ਆ ਨਾ ਇਹ ਮੁਹੱਲੇ ਦਾ ਕੀ ਨਾਮ ਹੈ ਰਾਜਾ ਕਾਲੇ ਆਲਾ ਮੱਲਾ ਕਾਲੇ ਆਲਾ ਮੱਲਾ ਇਥੋਂ ਇਥੋਂ ਹੀ ਪਤਾ ਲੱਗ ਜੂਗਾ ਕਿ ਪ੍ਰਾਤਨ ਘਰ ਜਿਹੜੇ ਨੇ ਉਸ ਸਮੇਂ ਦੇ ਪੁਰਾਣੇ ਘਰ ਬਣੇ ਹੋਏ ਨੇ ਕਿੱਦਾਂ ਦੇ ਘਰ ਹੁੰਦੇ ਸੀ ਇਹ ਦਰਵਾਜ਼ੇ ਅੱਜ ਵੀ ਗਵਾਹੀਆਂ ਭਰਦੇ ਨੇ ਇਹ ਤਾਂ ਵਿਰਸਾ ਪੰਜਾਬ ਦਾ ਅਲੋਪ ਹੀ ਹੁੰਦਾ ਜਾ ਰਿਹਾ ਪੰਜਾਬ ਦੇ ਵਿੱਚ ਪਹਿਲਾਂ ਸਾਡਾ ਘਰ ਕਿੱਦਾਂ ਦੇ ਹੁੰਦੇ ਸੀ ਉਹਨਾਂ ਦੀਆਂ ਜਿਹੜੀਆਂ ਆਰਚਾ ਬਣੀਆਂ ਹੋਈਆਂ ਨੇ ਡਿਊਟੀ ਕਰਦੀ ਹੁੰਦੀ ਸੀ ਜਿਹੜੀ ਉਹ ਜੋੜੀਆਂ ਹੁੰਦੀਆਂ ਸੀ ਜੋੜੀਆਂ ਜੋ ਅੱਜ ਇਧਰ ਬੱਜੇ ਸਿੰਗਲ ਹੋ ਗਏ ਤੇ ਪਰਿਵਾਰ ਵੀ ਸਾਡੇ ਸਿੰਗਲ ਹੋ ਗਏ ਇਧਰ ਵੀ ਤੁਸੀਂ ਦੇਖੋ ਕਿੰਨੇ ਸੋਹਣੇ ਆਲੇ ਬਣੇ ਹੋਏ ਨੇ ਤੇ ਹੋਰ ਵੀ ਬਹੁਤ ਐਸੇ ਸਥਾਨ ਨੇ ਜਿਹੜੇ ਕਿ ਜਦੋਂ ਉਹਨਾਂ ਗਲੀਆਂ ਦੇ ਜਾਂਦੇ ਆ ਉਹਨਾਂ ਪਰਿਵਾਰਾਂ ਦੇ ਕੋਲ ਜਾਂਦੇ ਆ ਉਹਨਾਂ ਪਿੰਡਾਂ 'ਚ ਵਸਦਿਆਂ ਜਾ ਕੇ ਵੇਖਦੇ ਆ ਕਿ ਬਹੁਤ ਪ੍ਰਾਤਨ ਪਿੱਛੇ ਹੱਦੀ ਦਿੱਤੀ ਉੱਪਰ ਉਹਨਾਂ ਇੱਕ ਬਹੁਤ ਜਗ੍ਹਾ ਸਨ ਪੁਰਾਣੇ ਕਿਲ੍ਹੇ ਮਹਿਲ ਉਟਾਰੀਆਂ ਗੰਦੀ ਦੀਨ ਉਹ ਕਿਨੀ ਸੋਣੀ ਤਾਰੀਖ ਬਣੀ ਹੋਈ ਹੈ। ਉਹ ਦੇਖ। ਆਹ ਪੁਰਾਣੇ ਘਰ ਬਣਿਆ ਹੋਇਆ। ਤੈਨੂੰ ਹੋਰ ਦਿਖਾਉਣਾ ਚਾਹੀਦਾ। ਤੇ ਜੀ ਨੇ ਕਰਤਾਰਪੁਰ ਵਸਾਇਆ ਸੀਗਾ ਇਹ ਨੇ ਪੁਰਾਣੇ ਦਰਵਾਜੇ ਪੁਰਾਣੇ ਕਰ ਜੇ ਗੁਰੂ ਸਾਹਿਬ ਨੇ ਆਪ ਆ ਕੇ ਕਰਤਾਰਪੁਰ ਵਸਾਇਆ ਸੀਗਾ ਉਸ ਸਮੇਂ ਦੇ ਘਰ ਤੁਸੀਂ ਦੇਖੋ ਕੀ ਕਿੰਨੇ ਸੋਹਣੇ ਕਿਤੇ ਆ ਦਰਵਾਜੇ ਕਿਤੇ ਅੱਜ ਬਣ ਜਾਣਗੇ ਜੀ ਜਿੱਦਾਂ ਦੇ ਆ ਦਰਵਾਜੇ ਨੇ ਹਰ ਘਰ ਦੀ ਇਹ ਬਾਹਰੀਆਂ ਦੇ ਉੱਤੇ ਪਾਸ਼ਾ ਬਣਿਆ ਹੋਇਆ ਬਾਹਰ ਸਪਣ ਤੋਂ ਔਰ ਇਹਦੀ ਮੀਨਾਕਾਰੀ ਦੇਖੋ ਤੁਸੀਂ ਕਿੰਨੀ ਸੋਹਣੀ ਹੋਈ ਵੀ ਫੁੱਲਾਂ ਦੀ ਅਲੱਗ ਅਲੱਗ ਜਮੀਨਾਕਾਰੀ ਹਰ ਕਾਰਾ ਲੱਗਦਾ। ਇਹ ਮਲੇ ਰਗੀ ਨਾਮ ਹੈ। ਕਾਲਾ ਕਾਲਾ ਕੌਣ ਸੀ? ਕਾਲੇ ਵਾਲਾ ਮੁੱਲਾ। ਕਾਲੇ ਵਾਲਾ ਮੁੱਲਾ। ਇਹ ਇਹ ਖੂ ਕਿੰਨਾ ਕੁ ਪੁਰਾਣਾ? ਬਹੁਤ ਜਗਾ ਭਾਈ। ਅੰਗਰੇਜ਼ਾਂ ਦਾ ਏ ਹਾਈ। ਅੰਗਰੇਜ਼ਾਂ। ਤਦੂਗੁਰ ਹਰਗੋਬਿੰਦ ਸਾਹਿਬ ਜੀ ਆਇ ਤੁਣੇ ਨਗਰਪਾਲਾਇਤ ਜੀ ਦਾ ਉਦੋਂ ਵੀ ਸੀ ਗਈ। ਉਦੋਂ ਵੀ ਸੀ। ਠੀਕ ਠੀਕ ਤੁਸੀਂ ਬਹੁਤ ਟਰਾਂਡ। ਕਿੱਥੋਂ ਆਏ ਤੁਸੀਂ? ਪੰਜਾਬ ਪਿਆਲੇ ਤੋਂ ਆਏ ਹੋ ਜੀ ਫਟਿਆ। ਕਾਜ ਨਹੀਂ ਕੋਈ ਵੀ ਚਾਹ ਚੈਨਲ ਹੈਗਾ ਹੋਰ ਚਾਹ ਪਾਣੀ ਪਿਲਾਉਂਦਾ ਬਸ ਧੰਨਵਾਦ ਧੰਨਵਾਜ ਜੀ ਆਜੋ ਘਰ ਇੱਥੇ ਨਾਮ ਕਰਾ ਬਾਕੀ ਕਿਰਪਾ ਕਿਰਪਾ ਜੀ ਤੇ ਵਾਹਿਗੁਰੂ ਖਾਲਸਾ ਵਾਹਿਗੁਰੂ ਇਹ ਤੇ ਦੋ ਸ਼ਬਦ ਆਪਾਂ ਇੱਥੇ ਬਜ਼ੁਰਗਾਂ ਨੂੰ ਵੀ ਪੁੱਛਦੇ ਆ ਕਿ ਜਿਹੜੀ ਚੌਪੜ ਸਹਿਬ ਇੱਥੇ ਬਣਿਆ ਹੋਇਆ ਬਹੁਤ ਤਕਰੀਬਨ ਮੈਂ 90 ਨਹੀਂ ਮੈਂ 95% ਸੰਗਤਾਂ ਨੂੰ ਕਹਾਂਗਾ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਸਾਡੇ ਕੋਲ ਅੱਜ ਪ੍ਰਾਤਨ ਮੁਹੱਲੇ ਗੁਰੂ ਸਾਹਿਬ ਵੇਲੇ ਦੇ ਘਰ ਮੌਜੂਦ ਔਰ ਹੌਲੀ ਹੌਲੀ ਖਤਮ ਹੋ ਜਾਣੇ ਨੇ ਜੇ ਇਹ ਸਾਹਮਣੇ ਸਟਰਕਚਰ ਨਾਲ ਨਹੀਂ ਹੁੰਦੇ ਗਏ ਕੱਲ ਨੂੰ ਪੰਜਾਬ ਦਾ ਤੁਹਾਨੂੰ ਸਟਰਕਚਰ ਇਹ ਨਹੀਂ ਲੱਭਣਾ ਕਿ ਪੰਜਾਬ ਦੇ ਘਰ ਕਿੱਦਾਂ ਦੇ ਹੁੰਦੇ ਸੀ ਕਿਉਂ ਵੱਡੇ ਵੱਡੇ ਮਹਿਲ ਵੱਡੇ ਵੱਡੇ ਕੋਠੀਆਂ ਪੈਣੀਆਂ ਸ਼ੁਰੂ ਹੋ ਗਈਆਂ ਪੰਜਾਬ ਨੇ ਆਪਣਾ ਵਿਰਸਾ ਗਵਾ ਲਿਆ ਆਪਾਂ ਗੁਰਜੀਤ ਸਿੰਘ ਸਾਹਿਬ ਤੁਸੀਂ ਦੇਖਦੇ ਜੇ ਕੋਈ ਵਿਚਾਰ ਤੇ ਇਹਦੇ ਬਾਰੇ ਤੁਸੀਂ ਦੱਸੋਗੇ ਮਾੜਾ ਜੀ ਜੀ ਪ੍ਰਾਤਨ ਵਿਪਲਾ ਜੀ ਅੱਛਾ ਜੀ ਉਸ ਵੇਲੇ ਦਾ ਹਾਂ ਜੀ ਠੀਕ ਹੈ ਜੀ ਜਿਹਦਾ ਜਿਹਦਾ ਗਲ ਹੋ ਸਕਦੀ ਹੈ ਪਤਾ ਪਤਾ ਨਹੀਂ ਕੋਈ ਤੋੜਦਾ ਹੈ ਇਹਦਾ ਕੋਈ ਵੀ ਆ ਬੰਦਾ ਅੱਛਾ ਜੀ ਕਾਰਨ ਕਾਰਨ ਪਤਾ ਨਹੀਂ ਜੀ ਸ਼ੁਰੂ ਤੋਂ ਇਦਾਂ ਹੀ ਆ ਜੀ ਕਿੰਨੇ ਉਹਦਾ ਨੁਕਸਾਨ ਹੋ ਜਾਂਦਾ ਅੱਛਾ ਇਹ ਘਰ ਜਿਹੜਾ ਹੈਗਾ ਕਿ ਇਹਨਾਂ ਦਾ ਗੁੰਡਾ ਵੀ ਦੇਖਿਆ ਆ ਇਹ ਤਾਂ ਚਲੇ ਗਏ ਜੀ ਇੱਥੇ ਅੱਛਾ ਜੀ ਇਹ ਸਾਰੇ ਮਦਲਗੀ ਘਰੋਂ ਹਾਂਜੀ ਪਰਤ ਨਹੀਂ ਜੇ ਤਾਂ ਗੁਰੂ ਸਾਹਿਬ ਜੀ ਦੀ ਜੰਗ ਹੋਈ ਸੀ ਕਰਤਾਰਪੁਰ ਦੀ ਉਦੋਂ ਉਦੋਂ ਵੀ ਇਹੀ ਘਰ ਬਣੇ ਹੋਏ ਸੀਗੇ ਇਹੀ ਤਾਂ ਇਦਾਂ ਹੀ ਦੇਖਦੇ ਆ ਜੀ ਉਹ ਪਿਛਲੇ ਪਾਸੇ ਜਗ੍ਹਾ ਵੀ ਹੈਗੀ ਜਿੱਥੇ ਮਾਰਾ ਨੇ ਜੰਗ ਲੜੀ ਸੀਗੀ ਹਾਂਜੀ ਹਾਂਜੀ ਸੋ ਸੰਗਤ ਜੀ ਬੜਾ ਕੁਝ ਇਤਿਹਾਸ ਹੈ ਜਿਹੜਾ ਮਾਤਾ ਗੁਜਰ ਕੌਰ ਜੀ ਦਾ ਘਰ ਹੈਗਾ ਉਹ ਕਿੱਧਰ ਨੂੰ ਹੈਗਾ ਉਹ ਨਾਲ ਹੀ ਨਹੀਂ ਸਿੱਲੀਆਂ ਵਾਲੇ ਮਾਏ ਇੱਧਰ ਸਿੱਲੀਆਂ ਵਾਲੇ ਮਾਏ ਸਿੱਲੀਆਂ ਵਾਲੇ ਮਾਤਾ ਗੁਜਰੀ ਮਾਤਾ ਗੁਜਰੀ ਦਾ ਘਰ ਮਾਤਾ ਗੁਜਰੀ ਦਾ ਘਰ ਗੁਰਦੁਆਰਾ ਤਾਂ ਇੱਧਰ ਆ ਹਾਂਜੀ ਹਾਂਜੀ ਅੱਛਾ ਗੁਰਦੁਆਰਾ ਪਿਛਲੇ ਬੰਨੇ ਆ ਠੀਕ ਹੈ ਘਰ ਉਹਨਾਂ ਦਾ ਉਧਰੋਂ ਸਿੱਲੀਆਂ ਵਾਲੇ ਅੱਛਾ ਘਰ ਉਧਰ ਸਿੱਲੀਆਂ ਵਾਲੇ ਹਾਂਜੀ ਹਾਂਜੀ ਘਰ ਅਲੱਗ ਹੈ ਮਾਤਾ ਗੁਜਰੀ ਕੋਲ ਦਾ ਉਹ ਕਿੱਥੇ ਹੈਗਾ ਜੀ ਉਹ ਨਾਲ ਹੀ ਪਰਲੇ ਗੁਰਦੁਆਰੇ ਥੰਮ ਸਾਹਿਬ ਤੋਂ ਪਰਲੇ ਬੰਨੇ ਆ ਉੱਥੇ ਉਹ ਤਾਂ ਸੋਢੀ ਪਾਸ਼ਾਈ ਦਾ ਨਾ ਨਹੀਂ ਨਹੀਂ ਇੱਕ ਤਾਂ ਜਿੱਥੇ ਜਿੱਥੇ ਬਾਬਾ ਸੂਰਜਮਲ ਜੀ ਦੀ ਸ਼ਾਇਦ ਵਿਆਹ ਹੋਇਆ ਸੀ ਜਿਹੜਾ ਜਦੋਂ ਗੁਰਤੇਗਵਰਦ ਸਾਹਿਬ ਜੀ ਨਹੀਂ ਉਹ ਤਾਂ ਬਾਬਾ ਜੀ ਦਾ ਵਿਆਹ ਇੱਥੇ ਹੋਇਆ ਸੀ ਨਹੀਂ ਨਹੀਂ ਜਦੋਂ ਬੜੇ ਉਹਨਾਂ ਦਾ ਸੂਰਜਮਲ ਜੀ ਦਾ ਹੋਇਆ ਸੀ ਸ਼ਾਇਦ ਉਦੋਂ ਬਰਾਤ ਚੜ੍ਹ ਕੇ ਆਏ ਸੀ ਗੁਰਤੇਗਵਰਦ ਸਾਹਿਬ ਜੀ ਸਰਵਾਲਾ ਬਣੇ ਸੀਗੇ ਨਹੀਂ ਉਹਦਾ ਨਹੀਂ ਆਪਣ ਗਿਆ ਉਹ ਪਿੱਛੇ ਕਿ ਜਿੱਥੇ ਤਵੇਲਾ ਦਾ ਬਣਿਆ ਹੋਇਆ ਹਾਂ ਉੱਥੇ ਉੱਥੇ ਕਿ ਉਹ ਲੈ ਰਹੇ ਰਹਿੰਦੇ ਹੋ ਉਹਨਾਂ ਦਾ ਘਰ ਦਾ ਮਾਤਾ ਗੁਜਰੀ ਦਾ ਮਾਤਾ ਗੁਜਰੀਪੁਰ ਦਾ ਘਰ ਇੱਥੇ ਜੀ ਗੁਰਦੁਆਰਾ ਇੱਥੇ ਕਦੋਂ ਬਣਾਇਆ ਗੁਰਦੁਆਰਾ ਇੱਥੇ ਲਾਮਾ ਇੱਥੇ ਹੋਈਆਂ ਅੱਛਾ ਲਾਮਾ ਇੱਥੇ ਹੋਈਆਂ ਸੀ ਉਹ ਘਰ ਮੌਜੂਦ ਹੈ ਮਾਤਾ ਗੁਜਰੀਪੁਰ ਜੀ ਦਾ ਬਈ ਪੁਰਾਣਾ ਇੱਦਾਂ ਪੁਰਾਣੀ ਹਵੇਲੀ ਬਣੀ ਹੈ ਹੈਗੀ ਹਵੇਲੀ ਬਣੀ ਹੈ ਠੀਕ ਹੈ ਜੀ ਅਸੀਂ ਚੱਲਦੇ ਹਾਂ ਜੀ ਉੱਥੇ ਵੀ ਧੰਨਵਾਦ ਜੀ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਕੀ ਫਤ